ਪਰਮੇਸ਼ਰ ਦੇ ਕਲਾਮ ਦਾ ਟੌਪਿਕ ਹੈ ਮੈਂ ਅਭਿਸ਼ੇਕ ਵਿੱਚ ਰਹਿਣਾ। ਕੀ ਟੌਪਿਕ? ਕਲਾਮ ਦਾ ਟੌਪਿਕ ਹੈ ਮੈਂ ਅਭਿਸ਼ੇਕ ਵਿੱਚ ਰਹਿਣਾ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ। ਕੂਚ ਉਹਦਾ ਚੌਵੀ ਅਧਿਆਏ ਉਹਦੀ ਸੋਲਾਂ ਆਇਤ ਤੋਂ।
ਅਰ ਯਹੋਵਾ ਦਾ ਪ੍ਰਤਾਪ ਸਨਈ ਪਹਾੜ ਉੱਤੇ ਠਹਿਰਿਆ ਅਤੇ ਬੱਦਲ ਉਸ ਉੱਤੇ ਛੇ ਦਿਨ ਛਾਇਆ ਰਿਹਾ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਪਰਮੇਸ਼ਰ ਦੇ ਕਲਾਮ ਦੇ ਵਿੱਚ ਲਿਖਿਆ, ਅਤੇ ਯਹੋਵਾ ਦਾ ਪ੍ਰਤਾਪ ਸਨਾਈ ਪਹਾੜ ਉੱਤੇ ਠਹਿਰਿਆ। ਕਿਹਦੇ ਉੱਤੇ? ਸਨਾਈ ਪਹਾੜ ਦੇ ਉੱਤੇ ਯਹੋਵਾ ਦਾ ਪ੍ਰਤਾਪ ਹੈ, ਯਹੋਵਾ ਦਾ ਅਭਿਸ਼ੇਕ ਹੈ। ਅਤੇ ਉੱਥੇ ਸੱਦਾ ਆਇਆ ਮੂਸਾ ਨੂੰ। ਪਰਮੇਸ਼ਰ ਨੇ ਮੂਸਾ ਨੂੰ ਸੱਦਿਆ ਹੈ। ਤੇ ਜਦੋਂ ਮੂਸਾ ਸਨਾਈ ਪਹਾੜ ਦੇ ਉੱਤੇ ਗਿਆ ਹੈ ਤੇ ਤੁਹਾਨੂੰ ਪਤਾ ਕੀ ਹੋਇਆ? ਮੂਸਾ ਸਨਾਈ ਪਹਾੜ ਦੇ ਉੱਤੇ ਤੇ ਯਹੋਵਾ ਦਾ ਅਭਿਸ਼ੇਕ ਮੂਸਾ ਦੇ ਉੱਤੇ ਹੈਗਾ ਸੀਗਾ। ਖੁਦਾ ਦੇ ਲੋਕੋ, ਯਹੋਵਾ ਦਾ ਅਭਿਸ਼ੇਕ ਲੋਕਾਂ ਦੇ ਉੱਤੇ ਆਉਂਦਾ ਹੈ। ਤੇ ਜਦੋਂ ਯਹੋਵਾ ਦਾ ਅਭਿਸ਼ੇਕ ਲੋਕਾਂ ਦੇ ਉੱਤੇ ਆਉਂਦਾ ਹੈ, ਉਹਨਾਂ ਦੇ ਵਿਚਾਰ ਬਦਲ ਜਾਂਦੇ ਨੇ, ਉਹਨਾਂ ਦੇ ਖਿਆਲਾਤ ਬਦਲ ਜਾਂਦੇ ਨੇ, ਉਹਨਾਂ ਦੀਆਂ ਸਟੋਰੀਆਂ ਬਦਲ ਜਾਂਦੀਆਂ ਨੇ, ਉਹਨਾਂ ਦੀਆਂ ਕਹਾਣੀਆਂ ਬਦਲ ਜਾਂਦੀਆਂ ਨੇ, ਉਹਨਾਂ ਦੇ ਜੀਵਨ ਬਦਲ ਜਾਂਦੇ ਨੇ। ਅਭਿਸ਼ੇਕ ਦੀ ਗੱਲ ਏ, ਪ੍ਰਤਾਪ ਦੀ ਗੱਲ ਏ। ਤੁਸੀਂ ਇਹ ਚਰਚ ਦੇ ਵਿੱਚ ਵੜ ਗਏ ਹੋ, ਇੱਥੇ ਆਰਾਧਨਾ ਕੀਤੀ ਗਈ ਏ, ਤੁਹਾਡੇ ਲਈ ਦੁਆ ਕੀਤੀ ਗਈ ਏ, ਤੁਹਾਡੇ ਲਈ ਵਰਤ ਰੱਖਿਆ ਗਿਆ ਏ, ਤੁਹਾਡੇ ਲਈ ਹੰਝੂ ਬਹਾਏ ਗਏ ਨੇ, ਤੁਹਾਡੇ ਲਈ ਗੋਡੇ ਟੇਕੇ ਗਏ ਨੇ। ਤੁਸੀਂ ਭਵਨ ਦੇ ਵਿੱਚ ਹੋ, ਤੁਸੀਂ ਭਵਨ ਦੇ ਵਿੱਚ ਆ ਗਏ ਹੋ, ਤੁਸੀਂ ਇੱਥੇ ਯਹੋਵਾ ਦੀ ਬੁੱਕਲ ਦੇ ਵਿੱਚ ਆ ਗਏ ਹੋ ਤੇ ਅੱਜ ਯਹੋਵਾ ਦਾ ਅਭਿਸ਼ੇਕ ਤੁਹਾਡੇ ਉੱਤੇ ਵੀ ਆ ਗਿਆ ਹੈਗਾ ਹੈ। ਮੂਸਾ ਪਹਾੜ ਦੇ ਉੱਤੇ ਤੇ ਅਭਿਸ਼ੇਕ, ਮੂਸਾ ਪਹਾੜ ਦੇ ਉੱਤੇ ਤੇ ਅਭਿਸ਼ੇਕ ਮੂਸਾ ਦੇ ਉੱਤੇ। ਤੁਸੀਂ ਸੋਚੋਗੇ ਇਹ ਪ੍ਰਤਾਪ ਕੀ ਹੁੰਦਾ ਹੈ, ਇਹ ਅਭਿਸ਼ੇਕ ਕੀ ਹੁੰਦਾ ਹੈ? ਤੇ ਖੁਦਾ ਦੇ ਲੋਕੋ, ਜਿਨ੍ਹਾਂ ਦੇ ਉੱਤੇ ਆਇਆ ਹੈ ਉਹਨਾਂ ਨੂੰ ਪੁੱਛ ਕੇ ਵੇਖੋ ਅਭਿਸ਼ੇਕ ਕੀ ਚੀਜ਼ ਹੁੰਦਾ ਹੈ, ਸਾਮਰਥ ਕੀ ਚੀਜ਼ ਹੁੰਦੀ ਹੈ।
ਜਦੋਂ ਯਹੋਵਾ ਦਾ ਅਭਿਸ਼ੇਕ ਤੁਹਾਡੇ ਘਰ ਦੇ ਵਿੱਚ ਆਵੇਗਾ, ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਆਏਗਾ, ਬੰਜਰ ਜ਼ਮੀਨਾਂ ਹਰਿਆਲੀ ਦੇਣੀਆਂ ਸ਼ੁਰੂ ਹੋ ਜਾਂਦੀਆਂ, ਉੱਜੜੇ ਘਰਾਂ 'ਚ ਰੌਣਕ ਆ ਜਾਂਦੀ ਏ, ਉਦਾਸ ਚਿਹਰਿਆਂ ਤੇ ਖੁਸ਼ੀ ਆ ਜਾਂਦੀ ਏ, ਖਾਲੀ ਜਗ੍ਹਾ ਯਹੋਵਾ ਦੇ ਪ੍ਰਤਾਪ ਨਾਲ ਭਰੀਆਂ ਜਾਂਦੀਆਂ ਹੈਗੀਆਂ ਨੇ। ਇਹ ਪ੍ਰਤਾਪ ਦੀ ਤਾਕਤ ਏ, ਇਹ ਅਭਿਸ਼ੇਕ ਦੀ ਤਾਕਤ ਏ। ਅੱਜ ਤੁਸੀਂ ਅਭਿਸ਼ੇਕ ਦੀ ਲਪੇਟ ਦੇ ਵਿੱਚ ਆਉਣ ਵਾਲੇ ਹੋ। ਜਿਹੜਾ ਕੰਮ ਤੁਸੀਂ ਆਪਣੇ ਜ਼ੋਰ ਨਾਲ ਕਰ ਰਹੇ ਹੋ, ਜਿਹੜਾ ਕੰਮ ਤੁਸੀਂ ਆਪਣੀ ਤਾਕਤ ਨਾਲ ਕਰ ਰਹੇ ਹੋ, ਜਿਹੜਾ ਕੰਮ ਤੁਸੀਂ ਸਿਫਾਰਸ਼ਾਂ ਨਾਲ ਕਰ ਰਹੇ ਹੋ, ਜਿਹੜਾ ਕੰਮ ਤੁਸੀਂ ਪੈਸੇ ਦੇ ਜ਼ੋਰ ਦੇ ਨਾਲ ਕਰਦੇ ਪਏ ਹੋ, ਇੱਕ ਵਾਰ ਯਹੋਵਾ ਦਾ ਪ੍ਰਤਾਪ ਤੁਹਾਡੇ ਉੱਤੇ ਆ ਗਿਆ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਯਹੋਵਾ ਨੇ ਤੁਹਾਡਾ ਕੰਮ ਕਦੋਂ ਕਰ ਦਿੱਤਾ ਹੈਗਾ ਹੈ। ਗੱਲ ਅਭਿਸ਼ੇਕ ਦੀ, ਗੱਲ ਅਭਿਸ਼ੇਕ ਦੀ। ਮੂਸਾ ਨੂੰ ਸੱਦਿਆ ਗਿਆ ਤੇ ਜਦੋਂ ਲੋਕੋ, ਤੁਹਾਨੂੰ ਪ੍ਰਭੂ ਨੇ ਇੱਥੇ ਇਸ ਲਈ ਨਹੀਂ ਸੱਦ ਲਿਆ ਕਿ ਤੁਸੀਂ ਹੈਕਲ ਦੇ ਵਿੱਚ ਦੁਆ ਕਰੋ, ਉਦੋਂ ਬਾਅਦ ਲੰਗਰ ਬਣੇ ਤੇ ਖਾ ਕੇ ਘਰੇ ਚਲੇ ਜਾਓ, ਫੇਰ ਐਤਵਾਰ ਆਓ ਦੁਆ ਕਰੋ, ਫੇਰ ਖਾਣਾ ਖਾਧਾ ਘਰ ਗਏ ਚਲੇ, ਇੱਥੇ ਢੋਲਕ ਵਜਾ ਲਈ, ਇੱਥੇ ਚਿਮਟਾ ਵਜਾ ਲਿਆ ਔਰ ਇੱਥੇ ਤਾੜੀਆਂ ਚਾਰ ਮਾਰ ਦਿੱਤੀਆਂ ਤੇ ਘਰੇ ਗਏ ਚਲੇ। ਨਹੀਂ, ਇਹ ਅਭਿਸ਼ੇਕ ਦਾ ਸੱਦਾ ਨਹੀਂ ਹੈ। ਆਪਣੇ ਤੱਕ ਹੀ ਅਭਿਸ਼ੇਕ ਨੂੰ ਸੀਮਤ ਨਹੀਂ ਰੱਖਣਾ। ਤੁਸੀਂ ਇਸ ਲਈ ਸੱਦੇ ਗਏ ਹੋ, ਤੁਹਾਡੇ ਤੋਂ ਵੀ ਜ਼ਿਆਦਾ ਦੁਖੀ ਲੋਕ ਹੈਗੇ ਨੇ, ਤੁਹਾਡੇ ਤੋਂ ਵੀ ਜ਼ਿਆਦਾ ਲਾਚਾਰ ਲੋਕ ਹੈਗੇ ਨੇ, ਤੁਹਾਡੇ ਤੋਂ ਵੀ ਜ਼ਿਆਦਾ ਫਸੇ ਲੋਕ ਹੈਗੇ ਨੇ। ਅੱਜ ਯਹੋਵਾ ਦਾ ਅਭਿਸ਼ੇਕ ਤੁਹਾਡੇ ਉੱਤੇ ਆਵੇ ਤੇ ਤੁਸੀਂ ਉਹਨਾਂ ਦੇ ਘਰਾਂ ਦੇ ਵਿੱਚ ਸੁਨੇਹਾ ਲੈ ਕੇ ਆਓ, ਤਾਂ ਜੋ ਯਹੋਵਾ ਦੇ ਪ੍ਰਤਾਪ ਦੇ ਨਾਲ, ਯਹੋਵਾ ਦੇ ਅਭਿਸ਼ੇਕ ਦੇ ਨਾਲ ਉਹਨਾਂ ਦੇ ਵੀ ਬੰਧਨ ਟੁੱਟ ਜਾਣ ਯੀਸ਼ੂ ਦੇ ਨਾਮ ਦੇ ਵਿੱਚ। ਇਹ ਅਭਿਸ਼ੇਕ ਕਿਹਦੀ ਤਾਕਤ ਹੈ? ਅਭਿਸ਼ੇਕ ਦੀ ਤਾਕਤ। ਅਭਿਸ਼ੇਕ ਨੂੰ ਆਪਣੇ ਤੱਕ ਸੀਮਤ ਨਾ ਰੱਖੋ, ਆਪਣੇ ਤੱਕ ਹੀ ਨਾ ਬਣਾ ਕੇ ਰੱਖੋ। ਸੱਦੇ ਗਏ ਹੋ। ਯਹੋਵਾ ਨੇ ਮੂਸਾ ਨੂੰ ਕੀ ਕੀਤਾ? ਹਲੋ, ਕੀ ਕੀਤਾ ਜੀ? ਸੱਦਿਆ। ਤੁਸੀਂ ਇੱਥੇ ਇਸ ਲਈ ਨਹੀਂ ਆਏ ਕਿ ਤੁਸੀਂ ਪ੍ਰੋਫੇਟ ਜੈ ਪੌਲ ਨੂੰ ਜਾਣਦੇ ਹੋ। ਤੁਸੀਂ ਇਸ ਲਈ ਨਹੀਂ ਆਏ ਕਿ ਪ੍ਰੋਫੇਟ ਜੈ ਪੌਲ ਬਹੁਤ ਵਧੀਆ ਪ੍ਰਚਾਰ ਕਰਦਾ। ਤੁਸੀਂ ਇੱਥੇ ਇਸ ਲਈ ਨਹੀਂ ਆਏ ਕਿ ਤੁਸੀਂ ਇਸ ਜਗ੍ਹਾ ਤੇ ਚਰਚ ਦਾ ਰੌਣਕ ਮੇਲਾ ਵੇਖ ਵੇਖ ਸਕੋ। ਤੁਸੀਂ ਇਸ ਲਈ ਆਏ ਹੋ, ਯਹੋਵਾ ਦਾ ਪ੍ਰਤਾਪ ਤੁਹਾਡੇ ਉੱਤੇ ਆਏਗਾ ਤੇ ਕਈ ਘਰ ਆਜ਼ਾਦ ਹੋ ਜਾਣਗੇ।
ਇਸ ਲਈ ਆਏ ਹੋ, ਸੱਦੇ ਗਏ ਹੋ ਤੁਸੀਂ। ਕੀ ਕੀਤਾ ਗਿਆ ਜੀ? ਕੌਣ ਕੌਣ ਮੰਨਦਾ ਕਿ ਮੈਂ ਸੱਦਿਆ ਗਿਆ ਜਾਂ? ਹਾਂਜੀ, ਕੌਣ ਕੌਣ ਮੰਨਦਾ ਹੈ ਜੀ ਕਿ ਮੈਂ ਸੱਦਿਆ ਗਿਆ? ਤੁਸੀਂ ਸੱਦੇ ਗਏ। ਜਦੋਂ ਮੂਸਾ ਨੂੰ ਸੱਦਾ ਮਿਲਿਆ, ਇਹ ਸਨਾਈ ਪਹਾੜ ਦੇ ਉੱਤੇ ਗਿਆ, ਅਭਿਸ਼ੇਕ ਥੋੜਾ ਆਇਆ ਇਹਦੇ ਉੱਤੇ। ਬੜੇ ਚਰਚ ਦੇ ਵਿੱਚ ਲੋਕ ਨੇ, ਉਹ ਚਰਚ ਦੇ ਵਿੱਚ ਆਉਂਦੇ ਨੇ, ਥੋੜਾ ਜਿਹਾ ਅਭਿਸ਼ੇਕ ਆਂਦਾ ਉਹਨਾਂ ਦੇ ਉੱਤੇ, ਸਿਰਫ ਉਹ ਗੈਰ ਭਾਸ਼ਾ ਹੀ ਬੋਲਣੀ ਸ਼ੁਰੂ ਕਰ ਦਿੰਦੇ ਨੇ। ਨਾਲ ਦੇ ਬੰਦੇ ਨੂੰ ਪਸੰਦ ਨਹੀਂ ਕਰਦੇ, ਕਹਿੰਦੇ ਨਹੀਂ, ਮੇਰਾ ਅਭਿਸ਼ੇਕ ਗਵਾਚਦਾ ਮੇਰਾ। ਮੈਂ ਇੱਕ ਬੰਦੇ ਨੂੰ ਜਾਣਦਾ ਵਾਂ, ਉਹ ਬੰਦਾ ਕਿਸੇ ਦੇ ਕੋਲੋਂ ਦੁਆ ਕਰਵਾ ਕੇ ਆਇਆ, ਚਾਰ ਬੰਦੇ ਉਹਦੇ ਨਾਲ ਕਹਿੰਦੇ ਨਾ ਇਹਨੂੰ ਟੱਚ ਨਹੀਂ ਕਰਨਾ, ਇਹਨੂੰ ਜੱਫੀ ਨਹੀਂ ਪਾਣੀ, ਇਹ ਅਭਿਸ਼ੇਕ ਲੈ ਕੇ ਆਇਆ, ਹਲੋ ਨਹੀਂ ਕਰਨੀ, ਦੂਰੋਂ ਹੀ ਮਿਲਣਾ, ਇਹਦਾ ਅਭਿਸ਼ੇਕ ਗਵਾਚ ਜਾਏਗਾ। ਅਭਿਸ਼ੇਕ। ਉਹ ਵੈਸ਼ੀਆ ਔਰਤਾਂ ਪ੍ਰਭੂ ਦੇ ਬੰਦਿਆਂ ਦੇ ਕੋਲ ਆਈਆਂ, ਕੋੜੀ ਬੰਦੇ ਕੋੜੀ ਬੰਦੇ ਪ੍ਰਭੂ ਦੇ ਲੋਕਾਂ ਦੇ ਕੋਲ ਆਏ, ਦੁਸ਼ਟ ਆਤਮਾ ਦੇ ਜਕੜੇ ਲੋਕ ਯਿਸੂ ਦੇ ਕੋਲ ਆਏ, ਯਿਸੂ ਦੇ ਬੰਦਿਆਂ ਦੇ ਕੋਲ ਆਏ, ਭਿਅੰਕਰ ਤੋਂ ਵੀ ਭਿਅੰਕਰ ਬਿਮਾਰੀਆਂ ਲੈ ਕੇ ਯਿਸੂ ਦੇ ਬੰਦਿਆਂ ਦੇ ਕੋਲ ਆਏ। ਉਹਨਾਂ ਨੂੰ ਪਤਾ ਸੀ ਸਾਡੇ ਉੱਤੇ ਇੱਕ ਇਹੋ ਜਿਹਾ ਅਭਿਸ਼ੇਕ ਹੈ ਜਿਹੜਾ ਕਦੀ ਖੋਇਆ ਨਹੀਂ ਜਾ ਰਿਹਾ। ਉਹਨਾਂ ਨੇ ਅਭਿਸ਼ੇਕ ਨੂੰ ਲੁਕੋਇਆ ਨਹੀਂ, ਉਹਨਾਂ ਨੇ ਲੋਕਾਂ 'ਚ ਵੰਡ ਦਿੱਤਾ ਹੈਗਾ ਅਭਿਸ਼ੇਕ। ਕਹਿੰਦੇ ਲਾਗੇ ਨਹੀਂ ਆਉਣਾ, ਅਭਿਸ਼ੇਕ ਗਵਾਚਦਾ। ਹਾਂ, ਲਾਗੇ ਨਹੀਂ ਆਉਣਾ, ਅਭਿਸ਼ੇਕ ਗਵਾਚਦਾ ਏ। ਇੱਕ ਭੈਣ ਮੈਨੂੰ ਮਿਲੀ, ਉਹ ਰੋਣ ਲੱਗ ਪਈ, ਕਹਿੰਦੀ ਮੈਂ ਬਾਜ਼ਾਰ ਗਈ ਸੀਗੀ, ਦੁਕਾਨ ਤੇ ਟੀਵੀ ਚੱਲਦਾ ਪਿਆ ਸੀ, ਮੈਂ ਥੋੜਾ ਜਿਹਾ ਡਰਾਮਾ ਵੇਖ ਲਿਆ, ਅਭਿਸ਼ੇਕ ਗਵਾਚ ਗਿਆ ਉਹਦਾ, ਅਭਿਸ਼ੇਕ ਗਵਾਚ ਗਿਆ। ਇਹ ਕਿਹੜਾ ਅਭਿਸ਼ੇਕ ਹੈ ਜਿਹੜਾ ਇੱਕ ਦਿਨ ਚ ਗਵਾਚ ਜਾਂਦਾ ਹੈ, ਇੱਕ ਮਹੀਨੇ ਚ ਗਵਾਚ ਜਾਂਦਾ ਹੈ, ਇੱਕ ਸਾਲ ਚ ਗਵਾਚ ਜਾਂਦਾ ਹੈ? ਖੁਦਾ ਦੇ ਲੋਕੋ, ਜਿਨ੍ਹਾਂ ਦੇ ਉੱਤੇ ਅਭਿਸ਼ੇਕ ਆਇਆ ਹੈ, ਉਹ ਅਭਿਸ਼ੇਕ ਗਵਾਚਿਆ ਨਹੀਂ, ਅਭਿਸ਼ੇਕ ਵਧਦਾ ਰਿਹਾ ਉਹਨਾਂ ਤੇ। ਅਭਿਸ਼ੇਕ ਨੂੰ ਗਵਾਣਾ ਨਹੀਂ, ਵਧਾਣਾ। ਅਭਿਸ਼ੇਕ ਨੂੰ ਕੀ ਕਰਨਾ? ਹਲੋ, ਕੀ ਕਰਨਾ? ਅਭਿਸ਼ੇਕ ਨੂੰ ਵਧਾਉਣਾ ਹੈ। ਸਿਰ ਤੇ ਹੱਥ ਰਖਾਇਆ ਪਾਦਰੀ ਦੇ, ਉਹਦੇ ਤੇ ਤੇਲ ਡੋਲਿਆ, ਚਾਰ ਬੋਡੀਗਾਰਡ ਰੱਖ ਲੈ, ਕਹਿੰਦੇ ਇਹਦੇ ਨਾਲ ਹਲੋ ਨਹੀਂ ਕਰਨੀ, ਇਹਨੂੰ ਜੱਫੀ ਨਹੀਂ ਪਾਣੀ, ਅਭਿਸ਼ੇਕ ਗਵਾਚਦਾ ਹੈ। ਇਹ ਕਿਹੜਾ ਅਭਿਸ਼ੇਕ ਹੈ? ਹਾਂ, ਕਿਹੜਾ ਅਭਿਸ਼ੇਕ ਹੈ? ਇੱਥੇ ਪ੍ਰਭੂ ਦੇ ਲੋਕਾਂ ਨੇ ਵੈਸ਼ੀਆ ਅੱਡਿਆਂ 'ਚ ਜਾ ਕੇ ਪ੍ਰਚਾਰ ਕੀਤਾ, ਪ੍ਰਭੂ ਦੇ ਲੋਕਾਂ ਨੇ ਠੇਕਿਆਂ 'ਤੇ ਜਾ ਕੇ ਪ੍ਰਚਾਰ ਕੀਤਾ, ਪ੍ਰਭੂ ਦੇ ਲੋਕਾਂ ਨੇ ਸਿਨੇਮਿਆਂ 'ਚ ਜਾ ਕੇ ਪ੍ਰਚਾਰ ਕੀਤਾ, ਪ੍ਰਭੂ ਦੇ ਲੋਕਾਂ ਨੇ ਪਖੰਡਵਾਦ ਦੇ ਦਾਇਰੇ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ, ਪ੍ਰਭੂ ਦੇ ਲੋਕਾਂ ਨੇ ਜਿੱਥੇ ਵੱਡੀਆਂ ਵੱਡੀਆਂ ਬਲੀਆਂ ਚੜਾਈਆਂ ਜਾਂਦੀਆਂ ਉਹਨਾਂ 'ਚ ਪ੍ਰਚਾਰ ਕੀਤਾ, ਪ੍ਰਭੂ ਦੇ ਲੋਕਾਂ ਨੇ ਭੀੜ ਭੜੱਕਿਆਂ 'ਚ ਪ੍ਰਚਾਰ ਕੀਤਾ। ਉਹ ਅਭਿਸ਼ੇਕ ਗਵਾਚਦਾ ਨਹੀਂ, ਅਭਿਸ਼ੇਕ ਵੰਡਣ ਦਾ ਵਾਧਾ ਹੈਗਾ ਜੇ। ਕੀ ਕਰਨਾ? ਗਵਾਣਾ ਹੈ ਕਿ ਵਧਾਣਾ? ਤੁਹਾਡਾ ਅਭਿਸ਼ੇਕ ਗਵਾਚੇਗਾ ਨਹੀਂ, ਤੁਹਾਡਾ ਅਭਿਸ਼ੇਕ ਘਟੇਗਾ ਨਹੀਂ, ਤੁਹਾਡਾ ਅਭਿਸ਼ੇਕ ਖੋਇਆ ਨਹੀਂ ਜਾਏਗਾ। ਅੱਜ ਜਿਹੜਾ ਅਭਿਸ਼ੇਕ ਤੁਹਾਡੇ ਉੱਤੇ ਆਏਗਾ ਉਹ ਦਿਨ ਪ੍ਰਤੀ ਦਿਨ ਵਧਦਾ ਜਾਏਗਾ। ਇਹ ਮਨੁੱਖ ਵੱਲੋਂ ਨਹੀਂ ਹੈਗਾ ਜੀ, ਕਿਸੇ ਬੰਦੇ ਵੱਲੋਂ ਅਭਿਸ਼ੇਕ ਆ। ਇਹ ਅਭਿਸ਼ੇਕ ਕਿਹਦੇ ਵੱਲੋਂ ਹੈ? ਕਿਹਦੇ ਵੱਲੋਂ ਭਾਈਓ? ਹਲੋ, ਇਹ ਪ੍ਰਭੂ ਵੱਲੋਂ। ਤੇ ਪ੍ਰਭੂ ਨੇ ਤੁਹਾਨੂੰ ਅਭਿਸ਼ੇਕ ਖੋਹਣ ਦੇ ਲਈ ਨਹੀਂ, ਵਧਾਉਣ ਲਈ ਦੇ ਦਿੱਤਾ ਹੈਗਾ। ਇਹ ਵਾਧਾ ਹੀ ਜਾਏਗਾ, ਕਿਰਪਾ ਹੀ ਹੁੰਦੀ ਜਾਏਗੀ ਤੁਹਾਡੇ ਉੱਤੇ। ਤੇ ਤੁਹਾਨੂੰ ਪਤਾ ਜਦੋਂ ਮੂਸਾ ਪਹਾੜ ਦੇ ਉੱਤੇ ਗਿਆ, ਚਾਲੀ ਦਿਨ ਤੇ ਚਾਲੀ ਰਾਤਾਂ ਉਹ ਸਨਈ ਪਹਾੜ ਤੇ ਰਿਹਾ। ਕਿੰਨੇ ਦਿਨ? ਅਭਿਸ਼ੇਕ ਨੇ ਉਹਨੂੰ, ਅਭਿਸ਼ੇਕ ਦਾ ਕਬਜ਼ਾ ਹੋ ਗਿਆ ਉਹਦੇ ਉੱਤੇ, ਅਭਿਸ਼ੇਕ ਦੇ ਵਿੱਚ ਰਿਹਾ। ਉਹ ਖੁਦਾ ਦੇ ਲੋਕੋ, ਇੱਕ ਦਿਨ ਆਉਣ ਨਾਲ ਅਭਿਸ਼ੇਕ ਨਹੀਂ ਮਿਲਦਾ, ਦੋ ਦਿਨ ਆਉਣ ਦੇ ਨਾਲ ਅਭਿਸ਼ੇਕ ਨਹੀਂ ਜੇ ਮਿਲਦਾ, ਚਾਰ ਦਿਨ ਆਉਣ ਨਾਲ ਅਭਿਸ਼ੇਕ ਨਹੀਂ ਮਿਲਦਾ ਜੇ। ਜਿਸ ਜਗ੍ਹਾ ਤੇ ਤੁਹਾਨੂੰ ਅਭਿਸ਼ੇਕ ਮਿਲ ਗਿਆ ਉਹ ਜਗ੍ਹਾ ਨੂੰ ਕਦੀ ਨਾ ਛੱਡੋ। ਜਿਸ ਜਗ੍ਹਾ ਤੇ ਤੁਹਾਨੂੰ ਬਰਕਤ ਮਿਲ ਗਈ ਉਹਨੂੰ ਕਦੀ ਨਾ ਛੱਡੋ। ਜਿਸ ਜਗ੍ਹਾ ਤੇ ਤੁਹਾਡਾ ਵਾਧਾ ਹੋ ਰਿਹਾ ਹੈ ਕਦੀ ਨਾ ਛੱਡੋ। ਜਿਸ ਜਗ੍ਹਾ ਤੇ ਤੁਹਾਡੀ ਉੱਨਤੀ ਹੋ ਰਹੀ ਹੈ ਕਦੀ ਨਾ ਛੱਡੋ। ਜਿਸ ਜਗ੍ਹਾ ਤੇ ਤੁਹਾਨੂੰ ਪਹਿਚਾਣ ਮਿਲ ਗਈ ਹੈ ਕਦੀ ਨਾ ਛੱਡੋ, ਕਿਉਂਕਿ ਇਸ ਤੋਂ ਅੱਗੇ ਕਹਾਣੀ ਸ਼ੁਰੂ ਹੀ ਹੋਈ ਹੈ, ਇਹਦਾ ਐਂਡ ਬਹੁਤ ਵੱਡਾ ਹੋ ਜਾਵੇਗਾ। ਅਭਿਸ਼ੇਕ ਕੀ ਹੁੰਦਾ ਹੈ ਜੀ? ਵਾਧਾ। ਅਭਿਸ਼ੇਕ, ਅਭਿਸ਼ੇਕ ਕੀ ਹੁੰਦਾ ਜੀ? ਵਾਧਾ। ਚਾਲੀ ਦਿਨ ਤੇ ਚਾਲੀ ਰਾਤਾਂ ਮੂਸਾ ਸਨਈ ਪਹਾੜ ਤੇ ਰਿਹਾ। ਕਿੰਨੇ ਦਿਨ?
ਅਭਿਸ਼ੇਕ ਦੇ ਵਿੱਚ ਰਿਹੋ। ਇੱਕ ਹਫ਼ਤਾ ਲਗਾਤਾਰ ਦੁਆ ਕੀਤੀ ਅਭਿਸ਼ੇਕ ਦੇ ਵਿੱਚ ਤੇ ਅੱਠਵੇਂ ਦਿਨ ਥਕਾਵਟ। ਤਿੰਨ ਬੰਦਗੀਆਂ ਦੇ ਲਗਾਤਾਰ ਗਏ ਤੇ ਚੌਥੀ ਮੀਟਿੰਗ ਤੇ ਥਕਾਵਟ। ਲਗਾਤਾਰ ਤਿੰਨ ਦਿਨ ਦੀ ਮੀਟਿੰਗ ਤੇ ਦੋ ਮੀਟਿੰਗਾਂ ਅਟੈਂਡ ਕੀਤੀਆਂ ਤੇ ਤੀਜੀ ਮੀਟਿੰਗ 'ਚ ਥਕਾਵਟ। ਚਾਲੀ ਦਿਨ ਤੇ ਚਾਲੀ ਅਭਿਸ਼ੇਕ ਦੇ ਵਿੱਚ ਹੀ ਪਿਆ ਰਿਹਾ। ਤੇ ਫੇਰ ਉਹ ਇਹੋ ਜਿਹਾ ਅਭਿਸ਼ੇਕ ਲੈ ਕੇ ਆਇਆ, ਜਦੋਂ ਪਹਾੜ ਤੋਂ ਥੱਲੇ ਉਤਰਿਆ ਤੇ ਲੋਕ ਕਹਿੰਦੇ ਮੂਸਾ ਦਾ ਚਿਹਰਾ ਅਭਿਸ਼ੇਕ ਨਾਲ ਜਗਦਾ ਸੀ। ਮੂਸਾ ਦਾ ਚਿਹਰਾ ਜਗਦਾ ਸੀ, ਜਗਦਾ। ਉਹ ਖੁਦਾ ਦੇ ਲੋਕੋ, ਤੁਸੀਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਾ ਲਵੋ, ਤੁਹਾਡਾ ਚਿਹਰਾ ਜਗਣਾ ਨਹੀਂ ਜੇ। ਜਿੰਨੀ ਮਰਜ਼ੀ ਖੁਰਾਕ ਖਾ ਲਓ, ਤੁਹਾਡੇ ਚਿਹਰੇ ਤੇ ਰੌਣਕ ਜਗਮਗ ਨਹੀਂ ਹੋਣੀ ਜੇ। ਜਿੰਨੀ ਮਰਜ਼ੀ ਐਕਸਰਸਾਈਜ਼ ਕਰ ਲਵੋ, ਚਿਹਰੇ ਦੀ ਰੌਣਕ ਜਗਣੀ ਨਹੀਂ ਜੇ। ਜਿਸ ਦਿਨ ਪਵਿੱਤਰ ਆਤਮਾ ਦਾ ਮਸਹ ਆ ਗਿਆ, ਜਿਸ ਦਿਨ ਅਭਿਸ਼ੇਕ ਆ ਗਿਆ, ਤੁਸੀਂ ਰੁੱਖੀ ਖਾਓਗੇ, ਮਿੱਸੀ ਖਾਓਗੇ, ਤੁਹਾਡੇ ਚਿਹਰੇ ਤੇ ਇਹੋ ਜਿਹੀ ਰੌਣਕ ਹੋਣੀ ਏ। ਮਹਿੰਗੇ ਮਹਿੰਗੇ ਡੱਬੇ ਖਾਣ ਵਾਲਿਆਂ ਦੇ ਚਿਹਰੇ ਤੇ ਰੌਣਕ ਨਹੀਂ ਹੋਣੀ ਉਹਨੇ। ਅਭਿਸ਼ੇਕ ਐਡੀ ਵੱਡੀ ਤਾਕਤ ਜੇ, ਅਭਿਸ਼ੇਕ ਦੇ ਵਿੱਚ ਐਡੀ ਵੱਡੀ ਸਾਮਰਥ। ਲੈਣਾ ਕੀ ਹੈ ਜੀ? ਆ ਇਸੇ ਲਈ ਤੇ ਅਲੀਸ਼ਾ ਨੇ ਕਿਹਾ, ਜਦੋਂ ਏਲੀਆ ਨੇ ਕਿਹਾ ਤੇਰੇ ਲਈ ਕੀ ਕੀਤਾ ਜਾਏ, ਉਹਨੇ ਧਨ ਮੰਗਿਆ। ਹਾਂ, ਇਹ ਬਾਈਬਲ 'ਚ ਲਿਖਿਆ, ਤੁਸੀਂ ਵੇਖਦੇ ਪਏ ਨਾ ਬੇਕਾਰ ਚੀਜ਼ਾਂ ਹੋਈਆਂ ਪਈਆਂ ਨੇ, ਯਹੋਵਾ ਨੇ ਇਹਨਾਂ ਨੂੰ ਹੀ ਵਰਤਣਾ ਸ਼ੁਰੂ ਕਰ ਦੇਣਾ ਹੈਗਾ ਜੀ। ਕੋਈ ਵੀ ਕੰਮ ਦੁਆ ਤੋਂ ਬਿਨਾਂ ਨਾ ਫੜੋ, ਇਹ ਖੇਡ ਨਹੀਂ ਏ। ਇੱਥੋਂ ਬੰਦਾ ਸੁੱਤਾ ਪਿਆ ਆ ਤੇ ਜਾ ਕੇ ਚਿਮਟਾ ਵਜਾਉਣ ਲੱਗ ਪਿਆ। ਹਾਂਜੀ, ਬੰਦਾ ਪੰਜਾਹ ਜਗ੍ਹਾ ਤੋਂ ਧੱਕੇ ਖਾ ਗਿਆ ਤਾਂ ਢੋਲਕ ਤੇ ਬਹਿ ਗਿਆ। ਬੰਦਾ ਵਲੀ ਬਲੈਤ ਦੇ ਬੁਰੇ ਕੰਮ ਕਰਕੇ ਆ ਕੇ ਤੇ ਸਾਊਂਡ ਤੇ ਬਹਿ ਗਿਆ। ਨਹੀਂ, ਅਭਿਸ਼ੇਕ ਮੰਗਣਾ ਪੈਂਦਾ। ਕੀ ਕਰਨਾ ਜੀ? ਕੀ ਕਰਨਾ ਭਾਈਓ? ਹਾਂ, ਅਭਿਸ਼ੇਕ। ਕੀ ਮੰਗਣਾ ਜੋ ਦਿਓ? ਅਭਿਸ਼ੇਕ। ਅਭਿਸ਼ੇਕ ਮੰਗ ਕੇ ਬਹਿਣਾ। ਇਹ ਨਹੀਂ ਕਿ ਬਸ ਜੋ ਮਰਜ਼ੀ ਹੈ ਚਰਚ ਦੇ ਵਿੱਚ ਟੈਂਪਰੇਰੀ ਕਰੋ, ਨਹੀਂ, ਅਭਿਸ਼ੇਕ ਦੇ ਨਾਲ ਕਰੋ। ਤੇ ਜਦੋਂ ਅਭਿਸ਼ੇਕ ਦੇ ਨਾਲ ਕੀਤਾ ਤੇ ਯਹੋਵਾ ਪਰਮੇਸ਼ਰ ਨੇ ਤੁਹਾਡੇ ਪ੍ਰਾਂਤੜਿਆਂ ਨੂੰ, ਤੁਹਾਡੇ ਭੰਡਾਰਾਂ ਨੂੰ, ਤੁਹਾਡੀਆਂ ਪੀੜ੍ਹੀਆਂ ਨੂੰ, ਤੁਹਾਡੇ ਘਰਾਂ ਨੂੰ, ਤੁਹਾਡੇ ਕਬੀਲੇ ਨੂੰ ਉੱਚਾ ਕਰਕੇ ਰੱਖ ਦੇਣਾ ਹੈਗਾ ਜੀ ਉਹਨੇ।
ਮੰਗਣਾ ਕੀ? ਅਭਿਸ਼ੇਕ। ਕੀ ਮੰਗਣਾ ਜੀ? ਅਭਿਸ਼ੇਕ। ਉਹਨੂੰ ਸੱਦਿਆ ਮੂਸਾ ਨੂੰ, ਤੁਸੀਂ ਆਪਣੀ ਮਰਜ਼ੀ ਨਾਲ ਆਇਓ, ਤੁਸੀਂ ਆਪਣੀ ਮਰਜ਼ੀ ਨਾਲ ਆਏ ਭੈਣ ਜੀ, ਤੁਸੀਂ ਆਪਣੀ ਮਰਜ਼ੀ ਨਾਲ ਆਇਓ, ਤੁਸੀਂ ਆਪਣੀ ਮਰਜ਼ੀ ਨਾਲ ਆਇਓ। ਸੱਦੇਗਾ ਤੇ ਸੱਦ ਕੇ ਗੱਲ ਇੱਥੇ ਖਤਮ ਨਹੀਂ ਹੋਣੀ। ਸੱਦ ਕੇ ਉਹਨੇ ਚੁਣ ਲੈਣਾ, ਉਹਨੇ ਧਰਤੀ ਦੇ ਨਹੀਂ ਸਵਰਗ ਦੇ ਅਧਿਕਾਰੀ ਬਣਾਉਣਾ ਹੈਗਾ ਤੁਹਾਨੂੰ। ਉਹ ਖੁਦਾ ਦੇ ਲੋਕੋ, ਤੁਸੀਂ ਪੈਸਾ ਲਾ ਕੇ ਆਏ ਜੇ। ਕਈਆਂ ਨੇ ਰੋਟੀ ਖਾਧੀ, ਕਈਆਂ ਨੇ ਨਹੀਂ ਖਾਧੀ, ਕਈ ਸਾਈਕਲ ਤੇ ਆਏ, ਕਈ ਗੱਡੀਆਂ ਤੇ ਆਏ, ਕਈ ਟ੍ਰੇਨਾਂ ਤੇ ਆਏ, ਕਈ ਬੱਸਾਂ ਤੇ ਆਏ ਜੇ। ਇਹ ਟਾਈਮ ਐਵੇਂ ਨਹੀਂ ਮਿਲਿਆ ਜੇ ਤੁਹਾਨੂੰ। ਇੱਥੇ ਖੜ ਕੇ ਪੂਰਾ ਯੁੱਧ ਲਾਓ, ਪੂਰੀ ਜਾਨ ਲਾਓ, ਪੂਰੀ ਤਾਕਤ ਲਾਓ, ਪ੍ਰਭੂ ਦੀ ਵਡਿਆਈ ਕਰੋ। ਅੱਧੇ ਲੋਕ ਉਹ ਮੂਰਤਾਂ ਬਣ ਕੇ ਖੜ ਜਾਂਦੇ ਨੇ। ਉਹ ਕਹਿੰਦੇ ਜੇ ਅਸੀਂ ਉੱਚੀ ਦੁਆ ਕੀਤੀ ਲੋਕ ਕੀ ਕਹਿਣਗੇ, ਅਸੀਂ ਗੋਡੇ ਮੂੰਹ ਤੇ ਮਾਰੇ ਤੇ ਲੋਕ ਕੀ ਕਹਿਣਗੇ, ਅਸੀਂ ਤਾੜੀਆਂ ਮਾਰ ਕੇ ਦੁਆ ਕੀਤੀ ਤੇ ਲੋਕ ਕੀ ਕਹਿਣਗੇ, ਅਸੀਂ ਰੋਣ ਲੱਗ ਪਏ ਲੋਕ ਕੀ ਕਹਿਣਗੇ, ਜੇ ਹੱਸਣ ਲੱਗ ਪਏ ਲੋਕ ਕੀ ਕਹਿਣਗੇ, ਜੇ ਆਰਾਧਨਾ 'ਚ ਨੱਚਣ ਲੱਗ ਪਏ ਤੇ ਲੋਕ ਕੀ ਕਹਿਣਗੇ। ਲੋਕ ਪਤਾ ਕੀ ਕਹਿਣਗੇ? ਸੁਣਨਾ ਚਾਹੁੰਦੇ ਲੋਕ ਕੀ ਕਹਿਣਗੇ? ਇੱਕ ਵਾਰ ਇੱਕ ਪਾਸਟਰ ਸੀ, ਉਹਦਾ ਬੇਟਾ ਹਰ ਰੋਜ਼ ਗਰਾਊਂਡ ਦੇ ਵਿੱਚ ਜਾਂਦਾ ਸੀਗਾ। ਇੱਕ ਦਿਨ ਉਹਦਾ ਬੇਟਾ ਬੜੇ ਟਾਈਮ ਦੇ ਨਾਲ ਘਰ ਦੇ ਵਿੱਚ ਆ ਗਿਆ। ਪਾਸਟਰ ਨੇ ਪੁੱਛਿਆ, ਪੁੱਤਰ ਕੀ ਹੋਇਆ ਹੈ? ਕਹਿੰਦਾ, ਅੱਜ ਤੋਂ ਬਾਅਦ ਡੈਡੀ ਮੈਂ ਗਰਾਊਂਡ ਨਹੀਂ ਜਾਣਾ, ਉੱਥੇ ਲੋਕ ਤੁਹਾਡੇ ਬਾਰੇ ਬੜਾ ਬੜਾ ਪੁੱਠਾ ਸਿੱਧਾ ਬੋਲਦੇ ਪਏ ਜੀ, ਤੁਹਾਡੇ ਬਾਰੇ ਬੜਾ ਪੁੱਠਾ ਸਿੱਧਾ ਬੋਲਦੇ ਪਏ ਨੇ। ਪਾਸਟਰ ਕਹਿੰਦਾ ਕੋਈ ਗੱਲ ਨਹੀਂ। ਕਹਿੰਦਾ ਪੁੱਤਰ ਆਪਣਾ ਘੋੜਾ ਖੋਲ। ਉਹਨੇ ਘੋੜਾ ਖੋਲਿਆ। ਕਹਿੰਦਾ ਤੂੰ ਉਹਦੀ ਜਿਹੜੀ ਮੂੰਹ ਨੂੰ ਲਗਾਮ ਪਾਈ ਨਾ, ਇੱਕ ਤੂੰ ਉਧਰੋਂ ਫੜ ਲੈ, ਮੈਂ ਇਧਰਲੇ ਪਾਸੋਂ ਫੜ ਲੈਣਾ, ਆਪਾਂ ਤੁਰ ਕੇ ਜਾਂਦੇ ਆ। ਉਹ ਅੱਧਾ ਕਿਲੋਮੀਟਰ ਤੁਰੇ। ਲੋਕ ਕਹਿੰਦੇ ਕਿੱਡੇ ਬੇਵਕੂਫ ਨੇ, ਐਡਾ ਸੋਹਣਾ ਘੋੜਾ ਤੁਰ ਕੇ ਲਗੇ ਜਾਂਦੇ ਪਿਓ ਪੁੱਤਰ। ਉਹ ਕਹਿੰਦਾ ਤੂੰ ਹੁਣ ਏਦਾਂ ਕਰ ਪੁੱਤਰ, ਤੂੰ ਘੋੜੇ ਤੇ ਬਹਿ ਜਾ, ਮੈਂ ਤੁਰਦਾ। ਉਹਨੇ ਲਗਾਮ ਫੜੀ ਤੇ ਆਪਦੇ ਪੁੱਤਰ ਨੂੰ ਉਹਨੇ ਘੋੜੇ ਤੇ ਪਾਇਆ ਤੇ ਤੁਰਨ ਲੱਗ ਪਿਆ। ਅੱਧਾ ਕਿਲੋਮੀਟਰ ਤੁਰੇ। ਲੋਕ ਕਹਿੰਦੇ ਕਿੱਡਾ ਬੇਵਕੂਫ ਏ, ਪਿਓ ਤੁਰਿਆ ਜਾਂਦਾ ਤੇ ਪੁੱਤਰ ਘੋੜੇ ਤੇ ਬੈਠਾ।
ਅੱਧਾ ਕਿਲੋਮੀਟਰ ਬਾਅਦ ਉਹ ਕਹਿੰਦਾ, ਤੂੰ ਥੱਲੇ ਉਤਰ, ਤੂੰ ਲਗਾਮ ਫੜ ਤੇ ਮੈਂ ਘੋੜੇ ਤੇ ਬਹਿਣਾ। ਪਾਸਟਰ ਘੋੜੇ ਤੇ ਬਹਿ ਗਿਆ, ਉਹਦਾ ਪੁੱਤਰ ਤੁਰਨ ਲੱਗ ਪਿਆ। ਲੋਕ ਕਹਿੰਦੇ, ਕਿੱਡਾ ਬੇਵਕੂਫ ਹੈ, ਪਿਓ ਘੋੜੇ ਤੇ ਬੈਠਾ ਤੇ ਪੁੱਤਰ ਤੁਰਿਆ ਜਾਂਦਾ। ਕਹਿੰਦਾ, ਹੁਣ ਮੈਂ ਤੁਰਦਾ ਤੇ ਤੂੰ ਉੱਤੇ ਬਹਿ। ਅੱਧਾ ਕਿਲੋਮੀਟਰ ਤੁਰੇ। ਲੋਕ ਕਹਿੰਦੇ, ਕਿੱਡਾ ਬੇਵਕੂਫ ਹੈ, ਪੁੱਤਰ ਘੋੜੇ ਤੇ ਬੈਠਾ ਤੇ ਪਿਓ ਤੁਰਿਆ ਜਾਂਦਾ। ਕਹਿੰਦਾ, ਹੁਣ ਤੂੰ ਏਦਾਂ ਕਰ, ਆਪਾਂ ਦੋਨੇ ਹੀ ਘੋੜੇ ਤੇ ਬਹਿ ਜਾਂਦੇ ਆ। ਉਹ ਦੋਨੇ ਘੋੜੇ ਤੇ ਬਹਿ ਗਏ, ਅੱਧਾ ਕਿਲੋਮੀਟਰ ਤੁਰੇ। ਲੋਕ ਕਹਿੰਦੇ, ਕਿੱਡੇ ਬੇਵਕੂਫ ਨੇ, ਦੋਨੇ ਹੀ ਘੋੜੇ ਤੇ ਬਹਿ ਗਏ। ਉਹ ਲੋਕਾਂ ਨੇ ਤੁਹਾਨੂੰ ਬੋਲੀ ਜਾਣਾ, ਤੁਸੀਂ ਘਰੇ ਰਹਿ ਤਾਂ ਵੀ ਬੋਲਣਗੇ, ਚਰਚ ਚ ਆ ਗਏ ਤਾਂ ਵੀ ਬੋਲਣਗੇ, ਦੁਆ ਨਾ ਕੀਤੀ ਤਾਂ ਵੀ ਬੋਲਣਗੇ, ਦੁਆ ਕਰੋਗੇ ਤਾਂ ਵੀ ਬੋਲਣਗੇ, ਚੰਦਾ ਦੋਗੇ ਤਾਂ ਵੀ ਬੋਲਣਗੇ, ਨਾ ਦੋ ਤਾਂ ਵੀ ਬੋਲਣਗੇ, ਕੁਝ ਕਰੋ ਤਾਂ ਵੀ ਬੋਲਣਗੇ, ਨਾ ਕਰੋ ਤਾਂ ਵੀ ਬੋਲਣਗੇ। ਇਸ ਤੋਂ ਬਿਹਤਰ ਲੋਕਾਂ ਨੇ ਬੋਲੀ ਜਾਣਾ, ਤੁਸੀਂ ਯਹੋਵਾ ਦੇ ਕੰਮ ਕਰਕੇ ਵਿਖਾ ਦੇਵੋ। ਜੇ ਮੈਂ ਇਹ ਚਿੰਤਾ ਕਰਦਾ ਲੋਕ ਕੀ ਕਹਿੰਦੇ ਆ, ਇੰਨੇ ਨੂੰ ਇੱਥੇ ਇੱਕ ਉੱਲੂ ਦਾ ਉੱਥੇ ਘਰ ਹੁੰਦਾ, ਦੂਜੇ ਦਾ ਇੱਥੇ ਹੁੰਦਾ, ਤੀਜੇ ਦਾ ਇੱਥੇ, ਇਹ ਉੱਲੂਆਂ ਨਾਲ ਭਰੀ ਹੁੰਦੀ ਚਰਚ। ਮੈਂ ਲੋਕਾਂ ਵੱਲ ਕੰਨ ਨਹੀਂ ਲਾਏ, ਮੈਂ ਯਹੋਵਾ ਵੱਲ ਕੰਨ ਲਾਏ ਹੈਗੇ ਨੇ ਆਪਦੇ। ਮੈਨੂੰ ਪਤਾ ਅਭਿਸ਼ੇਕ ਕੀ ਕਰ ਸਕਦਾ ਹੈ, ਮੈਨੂੰ ਪਤਾ ਅਭਿਸ਼ੇਕ ਦੀ ਤਾਕਤ ਕੀ ਹੈਗੀ ਏ। ਉਹ ਤਾਕਤ ਤੁਹਾਡੇ ਉੱਤੇ ਆਉਣੀ। ਅੱਜ ਤੁਹਾਡੇ ਜਿਹੜੇ ਬੁਝੇ ਚਿਹਰੇ ਨੇ, ਉਹ ਯਹੋਵਾ ਦੇ ਪ੍ਰਤਾਪ ਨਾਲ ਜਗਣਗੇ। ਤੁਸੀਂ ਬਲਵੰਤ ਹੋਵੋਗੇ, ਤੁਸੀਂ ਸ਼ਕਤੀਸ਼ਾਲੀ ਹੋਵੋਗੇ, ਜਿੱਤਾਂ ਤੁਹਾਡੇ ਘਰ ਦੇ ਵਿੱਚ ਹੋਣਗੀਆਂ, ਤੁਸੀਂ ਆਪਦੇ ਧੀਆਂ ਪੁੱਤਰਾਂ 'ਚ ਰਾਜੀ ਖੁਸ਼ੀ ਰਹੋਗੇ। ਇਹ ਅਭਿਸ਼ੇਕ ਤੁਹਾਡੇ ਉੱਤੇ ਆ ਗਿਆ। ਆਓ ਅਸੀਂ ਸਾਰੇ ਜਣੇ ਆਪਣੀ ਜਗ੍ਹਾ ਤੇ ਖੜੇ ਹੋ ਜਾਵਾਂਗੇ।